9.5 ਲੱਖ 5 ਲੱਖ ਦੇ ਨੇੜੇ ਤੇੜੇ ਕਰਜ਼ਾ ਪਹੁੰਚ ਜਾਣਾ ਸਬਸਿਡੀ ਦਿੱਤੀ ਨਹੀਂ ਜਾ ਰਹੀਆਂ ਤਨਖਾਹਾਂ ਆ ਨਹੀਂ ਰਹੀਆਂ ਡਵੈਲਪਮੈਂਟ ਹੋ ਨਹੀਂ ਰਹੀ ਕਿਉਂਕਿ ਕਰਜ਼ੇ ਖਰਚ ਖਜ਼ਾਨੇ 'ਚ ਪੈਸਾ ਹੀ ਕੋਈ ਨਹੀਂ ਲੋਨ ਆਰਡਰ 0 ਸੂਬੇ ਦੇ ਫਿਜ਼ੀਕਲ ਹਾਲਾਤ 0 ਵੈਲਫੇਅਰ ਸਕੀਮਾਂ ਬੰਦ ਲੋਕਾਂ ਨੂੰ ਤਨਖਾਹਾਂ ਮਿਲ ਨਹੀਂ ਰਹੀਆਂ ਟੀਏ ਡੀਏ ਪੈਨਸ਼ਨ ਤਨਖਾਹਾਂ 'ਚ ਵਾਅਦਾ ਕੋਈ ਸੋਚ ਹੀ ਨਹੀਂ ਸਕਦਾ ਇੰਨਾ ਹਾਲਾਤਾਂ 'ਚ ਤੁਸੀਂ ਸਮਝਦੇ ਹੋ ਕਿ ਪੰਜਾਬ 'ਚ ਕੋਈ ਗਵਰਨੈਂਸ ਨਾ ਦੀ ਚੀਜ਼ ਬੈਗੀ ਪੰਜਾਬ ਤਾਂ ਆਈਸੀਯੂ 'ਚ ਲੱਗਿਆ ਪਿਆ ਸੌਚ ਕੰਜਾਰੇ ਨੇ ਔਖੀ ਲੰਬੀ ਤਸ਼ੱਦਦ ਜਿਹੜੀ ਪਰਿਵਾਰ ਨੂੰ ਚੱਲਣੀ ਪਈ ਹੈ ਸੌਚ ਕ ਦੇਖੋ ਇਸ ਤਰ੍ਹਾਂ ਹੈ ਮੈਂਬਰ ਪਾਰਲੀਮੈਂਟ ਬਣੇ ਨੇ ਲੋਕਾਂ ਨੇ ਬਣਾਇਆ ਸੌਚ ਚੁੱਕਣਾ ਸੰਵਿਧਾਨਿਕ ਹਾਕਾ ਹੈ ਸੰਵਿਧਾਨ ਦੀ ਸੌਚ ਚੁੱਕ ਕੇ ਆਪ ਦੀ ਕੱਲ ਉਹਨਾਂ ਨੇ ਐਮਪੀ ਦੀ ਸ਼ੁਰੂਆਤ ਕਰਨੀ ਹੈ ਸੰਵਿਧਾਨ 'ਚ ਭਰੋਸਾ ਉਹਨਾਂ ਨੇ ਆਪਦਾ ਦਿਖਾਉਣਾ ਚੰਗੀ ਗੱਲ ਹੈ ਜੀ ਇੱਥੇ ਮਾੜੀ ਗੱਲ ਆਂਦੇ ਘਰ ਦੇ ਬਾਹਰ ਪਰ ਉਹਨਾਂ ਨੇ ਜਿਹੜੇ ਦਿਵਿਆਂਗ ਸੀਗੇ ਟੀਚਰ ਜਿਹੜੇ ਮਤਲਬ ਹੈਂਡੀਕੈਪ ਸੀਗੇ ਉਹਨਾਂ ਨੂੰ ਧੋਇਆ ਗਿਆ ਬਹੁਤ ਬੁਰੀ ਤਰ੍ਹਾਂ ਤੁਸੀਂ ਵੀ ਉਹ ਟਵੀਟ ਕੀਤਾ ਉਹ ਬਹੁਤ ਮੰਦ ਭਾਗ ਉਹ ਦੇਖੋ ਸਾਡੇ ਪ੍ਰੋਫੈਸਰ ਸਾਹਿਬ ਨੇ ਭੈਣਜੀ ਦਾ ਨਵ ਆਪਣਾ ਕੀ ਪ੍ਰੋਫੈਸਰ ਸਾਹਿਬ ਦਾ ਆਪਣਾ ਨਵ ਜਿਹੜੇ ਕੱਲ ਆਪਾਂ 1158 ਵਾਲੇ ਜਸਵਿੰਦਰ ਕੌਰ ਜੀ ਉਹਨਾਂ ਦੇ ਬੜੇ ਲੰਮੇ ਸਮੇਂ ਤੋਂ ਲੜਾਈ ਲੜ ਰਹੇ ਤੁਹਾਨੂੰ ਯਾਦ ਹੋਣਾ ਕਿ ਜਿਹੜਾ ਇਹਨਾਂ ਦਾ ਮੰਤਰੀ ਆ ਬੈਂਚ ਉਹਦੇ ਖਿਲਾਫ ਵੀ ਬਲਵਿੰਦਰ ਕੌਰ ਜਾਂ ਬਲਵਿੰਦਰ ਕੌਰ ਸਨ ਜਿਨ੍ਹਾਂ ਨੇ ਇੱਕ ਪ੍ਰੋਫੈਸ਼ਨਰ ਨੇ ਸੁਸਾਈਡ ਕਰ ਲਿਆ ਉਸ ਵੇਲੇ ਵੀ ਇਹ ਉਹਨਾਂ ਦੇ ਪ੍ਰਧਾਨ ਨੇ ਭੈਣ ਜੀ ਜਸਵਿੰਦਰ ਕੌਰ ਹੈਂਡੀਕੈਪ ਹੋਣ ਦੇ ਬਾਵਜੂਦ ਵੀ ਕਿੰਨਾ ਇੱਕ ਸਾਲ ਲਗਭਗ ਉੱਥੇ ਬਹਿ ਕੇ ਆਪ ਦਾ ਸੰਘਰਸ਼ ਲੜ ਰਹੇ ਜੇ ਅੱਜ ਇਲੈਕਸ਼ਨ ਆਈ ਤੇ ਉਹ ਸੀਐਮ ਸਾਹਿਬ ਨੂੰ ਲੱਭਦੇ ਆ ਕਿਉਂਕਿ ਸੀਐਮ ਸਾਹਿਬ ਤਾਂ ਲੱਭਦੇ ਨਹੀਂ ਕਿਥੇ ਦੋ ਤਿੰਨ ਆਰੀ ਉਹ ਤੋਂ ਵੀਡੀਓ ਸਾਂਝੀ ਹੋਈ ਆ ਜਦੋਂ ਬੈਂਕ ਸਾਹਿਬ ਉਹਨਾਂ ਨੂੰ ਜੂਸ ਪਿਲਾ ਰਿਹਾ ਕਿ ਤੁਹਾਡੀਆਂ ਮੰਗਾਂ ਮੰਨੀਆਂ ਕਿ ਤੁਸੀਂ ਉਨ ਆ ਜਾਓ ਉਹ ਬਹਿ ਜਾਂਦੇ ਰਹੇ ਆ ਇਹ ਫੇਰ ਮੁੱਕ ਜਾਂਦੇ ਰਹੇ ਕੱਲ ਜੇ ਕੋਈ ਪੰਜਾਬ ਦਾ ਧੀ ਪੁੱਤ ਤੁਹਾਡੇ ਕੋਲ ਮੰਗਾਂ ਲੈ ਕੇ ਗਿਆ ਆਂਗ ਹੀ ਨਾ ਉਦੇ ਨਾਲ ਤੁਸੀਂ ਇਸ ਤਰੀਕੇ ਦੀ ਖਿੱਚ ਤੂੰ ਕਰੋ ਕੀ ਇਹ ਇਨਸਾਨੀਅਤ ਹੈ ਕੀ ਇਹ ਪੰਜਾਬ ਦੀ ਧਰਤੀ ਨੂੰ ਇਹ ਗੱਲਾਂ ਫੱਬਦੀਆਂ ਨੇ ਭਗਵੰਤ ਮਾਨ ਦੀ ਬਕਲੌਹਟ ਇਸ ਲਈ ਵੀ ਹੈ ਜੀ ਕਿਉਂਕਿ ਇਹ ਗੱਲ ਤੈਅ ਹੈ ਕਿ ਜਿਮਨੀ ਚੋਲ ਭਗਵੰਤ ਮਾਨ ਹਾਰੂਗਾ ਔਰ ਹਾਰਨ ਤੋਂ ਬਾਅਦ ਇਹਨੂੰ ਸੀਐਮ ਸਿਪ ਤੋਂ ਲਾ ਦੇਣਾ ਇਸ ਲਈ ਤੁਸੀਂ ਵੇਖ ਰਹੇ ਹੋ ਪ੍ਰਚਾਰ ਸੀਐਮ ਟੱਬਰ ਹੀ ਕਰ ਰਿਹਾ ਹੈ ਪਾਰਟੀ ਨਹੀਂ ਕਰਦੀ ਪਾਰਟੀ ਨੇ ਆਪ ਦਾ ਆਮ ਆਦਮੀ ਪਾਰਟੀ ਨੇ ਇਸ ਕੰਮ ਤੋਂ ਕੀਤਾ ਕਿਨਾਰਾ ਕਿਉਂਕਿ ਕੁਲਤਾਰ ਸਿੰਘ ਸੰਧਵਾ ਸਾਹਿਬ 10 ਤਰੀਕ ਤੋਂ ਬਾਅਦ ਜਿਹੜਾ ਰਿਜ਼ਲਟ ਆਉਣਾ ਛੋਡੇ ਪੰਜਾਬ ਦੇ ਨਵੇਂ ਸੀਐਮ ਹੋ ਸਕਦੇ ਇਸ ਗੱਲ ਦੀ ਚਰਚਾ ਇਸ ਲਈ ਵੀ ਆ ਕਿ ਦਵਾਈਆਂ ਕੀੜੇ ਮਾਰ ਦਵਾਈਆਂ ਦਾ ਇੱਕ ਵੱਡਾ ਸੈਮੀਨਾਰ ਹੋਵੇ ਉਹ ਸੈਮੀਨਾਰ 'ਚ ਐਗਰੀਕਲਚਰ ਮਨਿਸਟਰ ਹੋਣ ਖੁੱਡੀਆਂ ਸਾਹਿਬ ਉਸ ਸੈਮੀਨਾਰ 'ਚ ਡਾਕਟਰ ਬਲਬੀਰ ਸਿੰਘ ਜੀ ਹੌਲ ਹੈਲਥ ਮਿਨਿਸਟਰ ਤੇ ਉਸ ਸੈਮੀਨਾਰ ਦੀ ਪ੍ਰਧਾਨਗੀ ਕਰ ਰਹੇ ਹੋਣ ਸਪੀਕਰ ਸਾਹਿਬ ਇੱਕ ਪ੍ਰੈਸ ਸਟੇਟਮੈਂਟ ਨਿਕਲਦੀ ਆ ਕੀੜੇ ਮਾਰ ਦਵਾਈਆਂ ਦੇ ਉਲਟ ਉਹਨਾਂ ਕੰਪਨੀਆਂ ਦੇ ਖਿਲਾਫ ਕੀ ਪਾਈ ਇਹ ਧਰਤੀ ਨੂੰ ਪ੍ਰਦੂਸ਼ਿਤ ਕਰ ਰਹੀਆਂ ਲੋਕਾਂ ਦਾ ਨੁਕਸਾਨ ਕਰ ਰਹੀਆਂ ਜਾਨਵਰਾਂ ਦੀ ਉਸ ਪ੍ਰੈਸ ਨੋਟ ਨੂੰ ਰੋਕਿਆ ਜਾਂਦਾ ਹੁਣ ਗੱਲਾਂ ਦੋ ਸਪਸ਼ਟ ਹੁੰਦੀਆਂ ਨੇ ਖਬਰ ਚਲਾਉਣ ਤੋਂ ਵੀ ਰੋਕਿਆ ਜਾਂਦਾ ਖਬਰ ਚਲਾਉਣ ਤੋਂ ਰੋਕਿਆ ਜਾਂਦਾ ਸਪੀਕਰ ਸਾਹਿਬ ਦਾ ਦਫਤਰ ਉਹਦੇ ਚ ਜਵਾਬ ਤਲ ਵੀ ਕਰਦਾ ਕਿ ਮੇਰਾ ਪ੍ਰੈਸ ਨੋਟ ਕਿਉਂ ਰੋਕਿਆ ਉਹ ਰੋਕਣ ਦੇ ਕਾਰਨ ਤਾਂ ਦੋ ਹੀ ਹੋ ਸਕਦੇ ਆ ਇੱਕ ਤਾਂ ਭਗਵੰਤ ਮਾਨ ਦੀ ਬਕਲਾਹਟ ਕਿ ਸਪੀਕਰ ਕਿਥੇ ਲੋਕਾਂ ਦੇ ਮੁੱਦੇ ਵੱਧ ਜਾਗਰ ਕਰ ਰਿਹਾ ਅੱਗੇ ਨਾ ਲੰਘ ਜੇ ਤੇ ਸਪੀਕਰ ਕਿਥੇ ਹੁਣ ਮੁੱਖ ਮੰਤਰੀ ਦੀ ਕੁਰਸੀ ਦੇ ਨੇੜੇ ਨਾ ਪਹੁੰਚ ਜੇ ਤੇ ਤੀਜਾ ਕੀ ਜਾ ਭਗਵੰਤ ਮਾਨ ਉਹ ਜਿਹੜੀ ਦਵਾਈਆਂ ਬਣਾਉਣ ਵਾਲੀਆਂ ਕੰਪਨੀਆਂ ਉਹਨਾਂ ਤੋਂ ਪੈਸੇ ਖਾ ਰਿਆ ਤਾਂ ਉਹਨਾਂ ਦੀ ਮਦਦ ਕਰ ਰਿਆ ਇਹ ਤਾਂ ਭਗਵੰਤ ਮਾਨ ਹੀ ਦੱਸੇ ਅੰਦਰੂਨੀ ਜੰਗ ਖਾਨਾ ਜੰਗੀ ਇੰਨੀ ਤੇਜ਼ ਹੋ ਗਈ ਆਮ ਆਦਮੀ ਪਾਰਟੀ 'ਚ ਕਿ ਸਾਰੀ ਪਾਰਟੀ ਇਸ ਕੰਮ ਨੂੰ ਲੱਗੀ ਆ ਕਿ ਇਹ ਹਰੇ ਤੇ ਸ਼ਾਇਦ ਪੰਜਾਬ ਦਾ ਭਲਾ ਹੋ ਜੇ ਪੰਜਾਬ ਦਾ ਬਚਾਅ ਹੋ ਜੇ ਜੇ ਬਦਲ ਜਾਂਦੇ ਕਰਜਾ ਮੰਗੇ ਜਾਂਦਾ ਹੈ ਨਾਲਤਖ ਸਾਹਿਬ ਤੋਂ ਪੂਰੇ ਹਾਲਾਤਾਂ ਨੂੰ ਕਿਦਾਂ ਦੇਖਦੇ ਉਹ ਅੱਜ ਦਾ ਜਿਹੜਾ ਮੁੱਦਾ ਨਾ ਜੀ ਜੋ ਪੰਜਾਬ ਦੇ ਲਾਅ ਨਾ ਆਰਡਰ ਤੇ ਹਾਲਾਤ ਬਣੇ ਆ ਔਰ ਪੰਜਾਬ ਚ ਜੋ ਟੈਰਰਿਜ਼ਮ ਵਾਲੇ ਦਿਨਾਂ ਤੇ ਜੋ ਹਾਲਾਤ ਬਣੇ ਉਹ ਜੇ ਹਾਲਾਤ ਬਣੇ ਪਏ ਆ ਬਾਰਡਰ ਦਾ ਏਰੀਆ ਇੰਡੋਪਾਕ ਬਾਰਡਰ ਚ ਇੱਕ ਬੰਦਾ ਮਿਸਿੰਗ ਹੋ ਜੇ ਤੇ ਸਰਕਾਰ ਜਵਾਬ ਦੇ ਨਾ ਹੋਵੇ ਐਨ ਆਰ ਆਈ ਪਰਿਵਾਰ ਹੋਵੇ ਐਨ ਆਰ ਆਈ ਮਨਿਸਟਰ ਜਵਾਬ ਨਾ ਦੇਵੇ ਥਿਸ ਇਜ਼ ਅ ਵੈਰੀ ਸੀਰੀਅਸ ਇਸ਼ੂ ਦੂਜੀ ਗੱਲ ਭਗਵੰਤਮਾਨ ਜਲੰਧਰ ਦੀ ਚੌਂ ਚ ਫਿਰਦਾ ਜਲੰਧਰ ਦੀ ਚੋਣ ਚ ਉਹਨਾਂ ਦੇ ਚਹੇਤੇ ਉਹਨਾਂ ਦਾ ਅਨਮੋਲ ਹੀਰਾ ਜਿਹਨੂੰ ਉਹਨਾਂ ਨੇ 2022 ਚ ਆਪ ਹੈਂਡ ਪਿਕ ਕੀਤਾ ਟਿਕਟ ਦਿੱਤੀ ਉਹ ਐਮਐਲਏ ਬਣੇ ਸ਼ੀਤਲ ਅਰੰਗਾਲ ਜੀ ਉਹਨਾਂ ਨੇ ਉਸ ਵੇਲੇ ਐਡਾ ਪਿਆਰ ਸੀ ਉਹਨਾਂ ਦੀ ਮੈਂ ਫੋਟੋਆਂ ਵੀ ਸਾਂਝੀਆਂ ਕੀਤੀਆਂ ਨੇ ਕਿ ਉਹ ਸ਼ੀਤਲ ਜੀ ਨੇ ਇਹ આરોਪ ਲਾਇਆ ਕਿ ਲੋਟ ਆਪਰੇਸ਼ਨ ਲੋਟਸ ਭਾਜਪਾ ਕਰਦੀ ਸੀ ਸਾਨੂੰ 25-25 ਕਰੋੜ ਦਾ ਆਫਰ ਸੀ ਉਹਦੀ ਸ਼ਿਕਾਇਤ ਸੀਐਮ ਸਾਹਿਬ ਨੇ ਆਪ ਹਰਪਾਲ ਚੀਮਾ ਨੰਬਰ 2 ਐਨ ਕੈਬਿਨੇਟ ਫਾਈਨੈਂਸ ਮਿਨਿਸਟਰ ਦੀ ਡਿਊਟੀ ਲਈ ਡੀਜੀਪੀ ਕੇ ਸਾਹਮਣੇ 15-20 ਐਮਐਲਏ ਗਏ ਸਰਦਾਰ ਬੋਤਰਾਮ ਜੀ ਬੋਤਰਾ ਜਿਹੜੇ ਉਹਨਾਂ ਦੇ ਪ੍ਰਧਾਨ ਨੇ ਨਾਲ ਗਏ ਪਰਚਾ ਦਰਜ ਹੋਇਆ ਰਿਜ਼ਲਟ ਜ਼ੀਰੋ ਆਇਆ ਵਿਧਾਨ ਸਭਾ ਦਾ ਸਪੈਸ਼ਲ ਸੈਸ਼ਨ ਬੁਲਾਇਆ ਗਿਆ ਤੇ ਤਗੜੇ ਹੋ ਕੇ ਆਪ ਦੇ ਮੁੱਛ ਦੇ ਵਾਲ ਦੀ ਆਪ ਦੇ ਅਨਮੋਲ ਹੀਰੇ ਦੀ ਭਗਵੰਤ ਮਾਨ ਸਾਹਿਬ ਨੇ ਛਿਪਟ ਕੀਤੀ ਕਿ ਬੰਦਾ ਨਹੀਂ ਡੋਲਿਆ ਇਹ ਖਲੋਤਾ ਰਿਹਾ ਔਰ ਉਸ ਬੰਦੇ ਨੇ ਅੱਜ ਭਗਵੰਤ ਮਾਨ ਤੇ આરોਪ ਲਾਏ ਹੁਣ ਮੈਂ ਭਗਵੰਤ ਮਾਨ ਨੂੰ ਪੁੱਛਣਾ ਚਾਹੁੰਦਾ ਹੁਣ ਦੱਸ ਭਾਈ ਤੇਰੇ ਅਨਮੋਲ ਹੀਰਾ ਹੁਣ ਤਾਂ ਤੇਰੇ ਤੇ ਇਲਜ਼ਾਮ ਲਾ ਰਿਹਾ ਕਿ ਜਿੰਨਾ ਲੋਟਰੀ ਦਾ ਛੱਟਾ ਬਾਜ਼ਾਰ ਜੋ ਸ਼ਰਾਬ mafia ਸਾਰਾ ਕੁਝ ਕੌਣ ਚਲਾ ਰਿਹਾ ਹੈ ਸੀਐਮ ਸਾਹਿਬ ਦਾ ਪਰਿਵਾਰ ਚਲਾ ਰਿਹਾ ਐਮਐਲਆ ਦਾ ਨਾਂ ਉਹਨੇ ਲੈਤਾ ਹੁਣ ਇਹ ਸਾਰਾ ਵਿਸ਼ਾ ਐਡਾ ਡੇਂਜਰਸ ਹੋ ਗਿਆ ਕਿ ਜਦੋਂ ਹੁਣ ਉਹਦੀ ਇਨਕੁਆਇਰੀ ਕੌਣ ਕਰੂ ਚੀਫ ਮਿਨਿਸਟਰ ਸਾਹਿਬ ਆਪ ਕਮਾਹਲ ਹੋ ਗਈ ਫਿਰ ਤਾਂ ਆਪ ਹੀ ਜੱਜ ਆਪ ਹੀ ਮੁਜਰਮ ਤੇ ਆਪ ਹੀ ਬੈਚਲਾ ਆਪ ਹੀ ਵਕੀਲ ਇਹ ਹਾਲਾਤ 'ਚ ਉਹਦੀ ਇੰਡੀਪੈਂਡੈਂਟ ਇਨਕੁਆਇਰੀ ਔਰ ਇੰਡੀਪੈਂਡੈਂਟ ਇਨਕੁਆਇਰੀ ਐਸ ਲਈ ਵੀ ਜ਼ਰੂਰੀ ਆ ਕੱਲ ਸੀਐਮ ਸਾਹਿਬ ਉਹਨੂੰ ਦਬਕਾ ਮਾਰ ਰਹੇ ਆ ਚੈਲੰਜ ਕੀਤਾ ਨਾ ਨਾ ਦਬਕਾ ਮਾਰ ਰਹੇ ਆ ਕਿ ਤੇਰੇ ਜਿਹੜੇ ਡਰੱਗ ਦੇ ਕੇਸ ਨੇ ਨਾ ਮੈਂ ਦੱਸੂ ਤੇ ਡਰੱਗ ਦੇ ਕੇਸ ਤਾਂ ਜਾਗਰ ਹੋਈ ਸੀ ਜਦੋਂ ਤੇਰੇ ਨਾਲ ਸੀ ਭਗਵੰਤ ਮਾਨ ਉਦੋਂ ਤੂੰ ਇਹਨੂੰ ਥਾਪੀਆਂ ਦਿੰਦਾ ਸੀ ਮਤਲਬ ਡਰੱਗਾਂ ਵਾਸਤੇ ਮਾਪ ਡੰਡ ਧੋਰੇ ਕਿ ਜਦ ਤੱਕ ਤਾਂ ਉਹ ਆਮ ਆਦਮੀ ਪਾਰਟੀ 'ਚ ਸੀ ਉਹਨੂੰ ਸਭ ਮਾਪ ਆ ਅੱਜ ਉਹਨੂੰ ਤੂੰ ਦਬਕੇ ਮਾਰਨ ੜਿਆ ਉਦੋਂ ਪਰਚਾ ਕਿਉਂ ਨਾ ਦਿੱਤਾ ਸੋ ਸੀਐਮ ਸਾਹਿਬ ਦੀ ਵੀ ਕਾਰਗੁਜ਼ਾਰੀ ਲਾਅ ਐਂਡ ਆਰਡਰ ਨੂੰ ਲੈ ਕੇ ਅੱਜ ਦੇ ਹਾਲਾਤਾਂ ਨੂੰ ਲੈ ਕੇ ਤੁਹਾਡੇ ਸਾਹਮਣੇ ਪੂਰੀ ਸਰਕਾਰ ਜਲੰਧਰ ਦੇ ਵਿੱਚ ਡਟੀ ਹੈ ਸੀਐਮ ਸਾਹਿਬ ਨੇ ਘਰ ਵੀ ਲੈ ਲਿਆ ਕਿੰਨਾ ਕੁ ਜਾ ਨਹੀਂ ਸਰਕਾਰ ਪੂਰੀ ਡਟੀ ਹੈ ਤਾਂ ਮੈਨੂੰ ਨਹੀਂ ਪਤਾ ਦੋ ਮੰਤਰੀ ਨਹੀਂ ਲੱਭ ਰਹੇ ਉੱਥੇ ਇੱਕ ਬਲਕਾਰ ਛੋ ਜਿਹਦੀ ਬੜੀ ਖਤਰਨਾਕ ਵੀਡੀਓ ਸਾਹਮਣੇ ਪਹਿਲੀ ਵਾਰੀ ਵੇਖ ਰਹੇ ਆਂ ਜੀ ਸਟਾਰ ਪ੍ਰਚਾਰਕ ਉੱਥੇ ਲੱਭ ਹੀ ਨਹੀਂ ਰਿਹਾ ਹੁਣ ਜਲੰਧਰ ਦੀ ਜਿਮਨੀ ਚੋਲ ਹੋਵੇ ਜਲੰਧਰ ਦਾ ਮੰਤਰੀ ਹੋਵੇ ਤੇ ਉੱਥੇ ਜਾਵੇ ਨਾ ਸਰਕਾਰ ਦਾ ਤਾਂ ਇਤੋਂ ਹੀ ਹਾਲ ਵੇਖ ਲਓ ਕੀ ਆ ਉਹਨੂੰ ਘਰੇ ਬੰਦ ਕੀਤਾ ਨਜ਼ਰਬੰਦ ਕੀਤਾ ਤੂੰ ਨਾ ਬਾਹਰ ਆ ਜੀ ਇੱਕੋ ਕਟਾਰੂ ਚੱਕ ਤੋ ਵੋਟਾਂ ਮੰਗਾ ਲੈਣੀ ਇਹ ਕੋ ਉਹਨੂੰ ਨਜ਼ਰਬੰਦ ਕੀਤਾ ਕਮਾਲ ਦੀ ਗੱਲ ਆ ਯਾਰ ਇਹ ਕੀ ਹੋਕੀ ਰਿਹਾ ਮਜੀਠੀਆ ਸਾਹਿਬ ਕਹਿੰਦਾ ਨਾ ਬਹੁਤੀ ਅਸੀ ਕਾਲ ਤੱਕ ਸਜੇ ਪਾਰਟੀ ਦੇ ਵਿੱਚ ਦੋ ਫਾੜ ਨੂੰ ਲੈ ਕੇ ਜਿਵੇਂ ਤੁਸੀਂ ਜ਼ਿਕਰ ਕੀਤਾ ਸੰਧਵਾ ਸਾਹਿਬ ਦਾ ਭਗਵੰਤ ਸਿੰਘ ਮਾਨ ਦਾ ਤਾਂ ਉਹ ਅਗੂ ਕਹਿੰਦੇ ਨੇ ਕਿ ਮਜੀਠੀਆ ਸਾਹਿਬ ਦੀ ਜਿਹੜਾ ਪਾਰਟੀ ਆ ਅਕਾਲੀ ਦਲ ਦੇ ਵਿੱਚ ਵੀ ਉਹ ਵੀ ਦੋ ਫਾੜ ਦਿਖਾਈ ਦੇ ਰਹੇ ਨੇ ਕਿਤੇ ਨਾ ਕਿਤੇ ਕੌਣ ਕੌਣ ਵਿਰੋਧੀ ਤੇ ਰਹਿਗਾ ਜੀ ਵਿਰੋਧੀ ਤੇ ਤਾਂ ਬਹੁਤ ਕੁਝ ਕਹੀ ਜਾਵੇ ਮੇਰਾ ਪ੍ਰੈਸ ਨੋਟ ਕਹਿੰਦੇ ਨੇ ਰੋਕਿਆ ਮੇਰਾ ਵੀਰ ਮੈਂ 11 ਜੀ ਤੱਕ ਕਰ ਰਿਹਾ ਹਾਂ ਨੇਤੀ ਤੁਈ ਆਪਦੇ ਮਾਤਾ ਪਿਤਾ ਜੀ ਪ੍ਰਤੀ ਵੀ ਜ਼ਿੰਮੇਵਾਰੀਆਂ ਨੇ ਉਹ ਵੀ ਬਿਲਦ ਹੋਏ ਆ ਮੇਰੀ ਬੱਚਿਆਂ ਪ੍ਰਤੀ ਵੀ ਜ਼ਿੰਮੇਵਾਰੀਆਂ ਮੈਂ ਬੜਾ ਪਾਰਟੀ ਦਾ ਲਾਇਲ ਵਰਕਰ ਆ ਮੈਂ ਮੌਕਾ پرست ਲੀਡਰਾਂ ਚੋਂ ਜਾਂ ਦਲ ਬਦਲੂ ਲੀਡਰਾਂ ਚੋਂ ਨਹੀਂ ਆ ਮੈਂ ਤਾਂ ਸਭ ਨੂੰ ਬੇਨਤੀ ਕਰੂੰਗਾ ਕਿ ਭਾਈ ਇਹ ਡਰਾਮੇ ਛੱਡੋ ਸਭ ਇਕੱਠੇ ਹੋ ਕੇ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ ਖੇਤਰੀ ਪਾਰਟੀ ਨੂੰ ਤਗੜਾ ਕਰਨ ਲਈ ਰਲ ਮਿਲ ਕੇ ਜੋਰ ਪਾਓ ਵਿਰੋਧੀਆਂ ਦੇ ਇਸ਼ਾਰੇ ਤੇ ਕੰਮ ਕਰਨਾ ਯਾਨੀ ਹਰਪ੍ਰੀਤ ਸਿੰਘ ਨੇ ਇਹੋ ਗੱਲ ਕਹੀ ਹੈ ਕਿ ਦੋ ਫਾੜ ਜਿਹੜਾ ਉਹ ਗਲਤ ਗੱਲ ਹੈ ਅਕਾਲੀ ਦਲ ਨੂੰ ਇਕੱਠੇ ਨਹੀਂ ਨਹੀਂ ਦੋ ਫਾੜ ਨਹੀਂ ਆ ਜੀ ਅਕਾਲੀ ਦਲ 80% 90% ਇਕੱਠਾ ਜਿਹੜੇ ਕੁਝ ਜੀ ਨਾ ਚਲੋ ਬਗਾਨੇ ਨਹੀਂ ਮੈਂ ਕਹੂੰਗਾ ਅਸੀਂ ਇਕੱਠਿਆਂ ਨੇ ਕੰਮ ਕੀਤਾ ਮੈਂ ਤਾਂ ਉਹਨਾਂ ਨੂੰ ਵੀ ਅਪੀਲ ਕਰਦਾ ਕਿ ਭਾਈ ਵਿਰੋਧੀਆਂ ਦੀ ਸਾਜ਼ਿਸ਼ ਦਾ ਹਿੱਸਾ ਨਾ ਬਣੋ ਆਪਾਂ ਰਲ ਮਿਲ ਕੇ ਇਕੱਠੇ ਹੋ ਕੇ ਮਿਲ ਬੈਠ ਕੇ ਪਾਰਟੀ ਨੂੰ ਪੰਜਾਬ ਦੀ ਖੇਤਰੀ ਪਾਰਟੀ ਨੂੰ ਤਗੜਾ ਰੱਖੀਏ ਜਿਵੇਂ ਦੇਸ਼ ਦੀਆਂ ਖੇਤਰੀ ਪਾਰਟੀਆਂ ਹੋਰ ਸੂਬਿਆਂ 'ਚ ਤਗੜੇ ਹੋ ਰਹੀਆਂ ਸਾਨੂੰ ਇੱਥੇ ਵੀ ਗਰਲ ਮਿਲ ਕੇ ਕੰਮ ਕਰਨ ਦੀ ਲੋੜ ਹੈ। ਹਮ ਆंदोलਨ ਦੇ ਸਾਧਨ ਤੋਂ ਲਗਾਤਾਰ ਕਾਲੀਦਾ ਨੂੰ ਨਿਸ਼ਾਨੇ ਤੇ ਲਿਆ ਜਾ ਰਿਹਾ ਹੈ। ਨਹੀਂ ਦੇਖੋ ਕਈ ਕਾਰ ਬਣੇ ਆ ਜੀ ਕਿਸਾਨੀ ਦਾ ਮੁੱਦਾ ਵੀ ਆ। ਔਰ ਇਸ ਗੱਲ ਤੇ ਕਈ ਪਾਰਟੀਆਂ ਨੇ ਜਿਹੜਾ ਕਿਸਾਨਾਂ ਦੇ ਖਿਲਾਫ ਨੇ ਔਰ ਤੁਸੀਂ ਮੈਨੂੰ ਤੋਂ ਵੱਧ ਜਾਣਦੇ ਹੋ ਉਹ ਆਪਦੀਆਂ ਸਾਜਸ਼ਾ ਰੁੰਬੜ ਚਾਲਾਂ ਚੱਲ ਰਹੀਆਂ ਨੇ ਕਿ ਇਹ ਮੁੱਦੇ ਕਮਜ਼ੋਰ ਪਵੇ ਔਰ ਉਸ ਮੁੱਦੇ ਨੂੰ ਕਮਜ਼ੋਰ ਕਰਨ ਲਈ ਕੁਝ ਸਾਜਸ਼ਣ ਰਚੀਆਂ ਜਾ ਰਹੀਆਂ ਉਹ ਸਾਜ਼ਿਸ਼ ਦਾ ਇਸ਼ਾਰਾ ਮੈਂ ਸਮਝਦਾ ਨਾ ਲੋਕ ਬਣੇ ਸਿਆਣੇ ਰਹਿਣ ਸੁਜਵਾਨ ਰਹਿਣ ਥੈਂਕ ਯੂ ਸਰ